ਧੰਨ ਗੁਰੂ ਰਾਮਦਾਸ ਜੀ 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 ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਦਾ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਤਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਤੇਰਾ ਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨ ਜੋਗ ਸ਼ਬਦ ਗੁਰੂ ਜਗੋ ਜਗ ਅਟਲ ਤਨ ਧਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰੇ ਸਾ ਸੰਗਤ ਜੀਓ ਆਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਇੱਕ ਰੰਜ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਲਾਪਤੇ ਬੁਲਾਓ ਅਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਤیاں ਲੈ ਜੋ ਜੀ ਰਾਈ ਭੋਇ ਦੀ ਤਲਵੰਡੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਘਾਰੇ ਤੋਂ 10 ਸਾਲ ਪਹਿਲਾਂ ਨਾਮ ਆਇਆ ਜੀ ਭਾਈ ਬਦਰਾ ਜੀ ਇਹਨਾਂ ਦੇ ਘਰੋਂ ਬੀਬੀ ਲਖੋ ਜੀ 1459 ਦੇ ਵਿੱਚ ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਨਾਮ ਰੱਖਿਆ ਦਾਨਾ ਹੁਣ ਪਿਤਾ ਜੀ ਵੀ ਸੁਰ ਦਾ ਗਿਆਨ ਰੱਖਦੇ ਨੇ ਹਨ ਮਰਾਸੀ ਲੋਕਾਂ ਦੇ ਘਰ ਗਾਉਂਦੇ ਨੇ ਬਜਾਉਂਦੇ ਨੇ ਜੋ ਲੋਕ ਇਹਨਾਂ ਨੂੰ ਮਾਇਆ ਦਿੰਦੇ ਨੇ ਉਹਦੇ ਨਾਲ ਗੁਜ਼ਾਰਾ ਹੁੰਦਾ ਹੈ ਤੇ ਬੀਬੀ ਲੱਖੋ ਜੀ ਵੀ ਲੋਕਾਂ ਦੇ ਘਰ ਕੰਮ ਕਰਦੇ ਨੇ ਪਾਹ ਮਿਹਨਤ ਕਰਦੇ ਨੇ ਘਰ ਦਾ ਗੁਜ਼ਾਰਾ ਹੋ ਰਿਹਾ ਹੈ ਹੁਣ ਇਹ ਦਾਨਾ ਜੀ ਆਪਣੇ ਪਿਤਾ ਦੇ ਕੋਲੋਂ ਸੁਰਤਾਲ ਦਾ ਗਿਆਨ ਸਿੱਖਦੇ ਨੇ ਇਹ ਵੀ ਵਧੀਆ ਗਵਈਏ ਬਣ ਕੇ ਇਧਰੋਂ 1469 ਦੇ ਵਿੱਚ ਰਾਏ ਭੂਜ ਤਲਵੰਡੀ ਸਤਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ ਸਮਾਂ ਬੀਤਿਆ ਹੈ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਇੱਕ ਦਰਖਤ ਥਲੇ ਬੈਠੇ ਹੁੰਦੇ ਨੇ ਤੇ ਭਾਈ ਮਰਦਾਨਾ ਜੀ ਨਾ ਕੁਝ ਗਾ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੰਨਾਂ 'ਚ ਇਹ ਆਵਾਜ਼ ਪੈਂਦੀ ਹੈ ਕਿੰਦੇ ਬੜਾ ਸੁਰ ਦੇ ਵਿੱਚ ਗਾ ਰਿਹਾ ਕੋਈ ਗੁਰਨਾਨਕ ਬਾਸ਼ਾ ਆਪ ਚੱਲ ਕੇ ਜਾਂਦੇ ਨੇ ਕਹਿੰਦੇ ਤੁਸੀਂ ਬੜੇ ਸੁਰ ਵਿੱਚ ਗਾ ਰਹੇ ਹੋ ਤੁਸੀਂ ਕੌਣ ਹੋ ਤੁਹਾਡਾ ਨਾਮ ਕੀ ਹੈ ਉਸ ਵੇਲੇ ਜੋ ਭਾਈ ਮਰਦਾਨਾ ਜਿਹਦਾ ਪਹਿਲਾ ਨਾਮ ਦਾਨਾ ਕਹਿੰਦਾ ਜੀ ਮੈਂ ਮਰਾਸੀਆਂ ਦਾ ਮੁੰਡਾ ਮੇਰੀ ਅਮੀ ਨੇ ਮੇਰੇ ਅੱਬੂ ਦੇ ਨਾਮ ਰੱਖਿਆ ਦਾਨਾ ਤੋ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਨੂੰ ਸੁਰ ਦਾ ਗਿਆਨ ਹੈ ਤੁਸੀਂ ਗੀਤ ਬੋਲਦੇ ਹੋ ਮੇਰਾ ਸਾਥ ਦਿਓ ਅਸੀਂ ਇਹ ਰਾਗ ਦੇ ਵਿੱਚ ਨਾ ਸ਼ਬਦ ਨੂੰ ਮਿਲਾ ਕੇ ਗਾਈਏ ਤੇ ਦੀਨ ਤੇ ਦੁਨੀਆ ਤੁਹਾਡੇ ਦੋਨੋਂ ਸਵਾਰੇ ਜਾਣਗੇ ਭਾਈ ਮਰਦਾਨਾ ਜੀ ਆਖਣ ਲੱਗੇ ਮੇਰੇ ਕੁਟੰਬ ਦਾ ਕੀ ਬਣੇਗਾ ਹੇ ਬਾਬਾ ਜੇ ਤੇਰੇ ਨਾਲ ਮੈਂ ਖੁਦਾ ਦੀ ਸਿਫ਼ਤ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਕੁੱਤੰਬ ਦਾ ਭਾਂ ਪਰਿਵਾਰ ਦਾ ਕੀ ਬਣੇਗਾ ਉਹ ਤਾਂ ਭੁੱਖਾ ਮਰ ਜਾਵੇਗਾ ਤੇ ਗੁਰਨਾਨਕ ਜੀ ਕਹਿੰਦੇ ਤੂੰ ਪਰਿਵਾਰ ਦੀ ਚਿੰਤਾ ਨਾ ਕਰ ਜਿਸ ਪਰਮੇਸ਼ਰ ਨੇ ਪਰਿਵਾਰ ਨੂੰ ਪੈਦਾ ਕੀਤਾ ਹੈ ਤੇਰੇ ਪਰਿਵਾਰ ਦੀ ਚਿੰਤਾ ਫਿਰ ਉਸ ਪਰਮੇਸ਼ਰ ਵਾਹਿਗੁਰੂ ਦੀ ਹੋਵੇਗੀ ਸਤ ਸੰਗਿਓ ਇਧਰੋਂ ਜਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਰਮਾਈ ਹੁੰਦੀ ਹੈ ਨਾ ਸਤ ਗੁਰੂ ਜੀ ਨੂੰ ਬੜਾ ਸੋਹਣਾ ਚੋਲਾ ਬੁਵਾਇਆ ਜਾਂਦਾ ਹੈ ਤੇ ਸ਼ਾਮ ਦਾ ਵੇਲਾ ਹੁੰਦਾ ਹੈ ਭਾਈ ਮਰਦਾਨਾ ਜੀ ਕਹਿੰਦੇ ਸਤਗੁਰੂ ਅੱਜ ਤੁਸੀਂ ਬੜੇ ਸੋਹਣੇ ਲੱਗਦੇ ਹੋ ਤੁਹਾਨੂੰ ਇਹ ਚੋਲਾ ਬੜਾ ਫੱਬਦਾ ਪਿਆ ਹੈ ਸਤਗੁਰ ਨਾਨਕ ਪਾਸ਼ਾ ਜੀ ਪਤਾ ਕੀ ਕਹਿੰਦੇ ਕਹਿੰਦੇ ਮਰਦਾਨਾ ਜੀ ਤੁਹਾਨੂੰ ਇਹ ਚੋਲਾ ਵਧੀਆ ਲੱਗਦਾ ਸਤਗੁਰੂ ਬਹੁਤ ਵਧੀਆ ਲੱਗਦਾ ਪਿਆ ਤੁਹਾਡੇ ਤੇ ਬੜਾ ਫੱਬਦਾ ਪਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਪਤਾ ਕੀ ਕੀਤਾ ਵੇਖੋ ਸਿੱਖ ਤੇ ਗੁਰੂ ਦਾ ਪਿਆਰ ਕਿਹੋ ਜਿਹਾ ਹੁੰਦਾ ਹੈ ਗੁਰੂ ਨਾਨਕ ਜੀ ਨੇ ਚੋਲਾ ਉਤਾਰਿਆ ਆਪ ਦੂਸਰਾ ਚੋਲਾ ਪਾ ਲਿਆ ਤੇ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ ਭਾਈ ਮਰਦਾਨਾ ਜੀ ਇਹ ਚੋਲਾ ਤੁਸੀਂ ਪਾ ਲੋ ਹੁਣ ਭਾਈ ਮਰਦਾਨਾ ਜੀ ਨੇ ਉਹ ਚੋਲਾ ਪਾਇਆ ਤੇ ਭਾਈ ਮਰਦਾਨਾ ਜੀ ਨੂੰ ਚੋਲਾ ਬੜਾ ਫੱਬਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਵੀ ਬੜੇ ਸੋਹਣੇ ਲੱਗਦੇ ਪਏ ਜੇ ਹੁਣ ਤੇ ਗੁਰਨਾਨਕ ਜੀ ਕਹਿੰਦੇ ਮਰਦਾਨਾ ਜੀ ਇਹ ਚੋਲਾ ਕਿਹਦਾ ਹੈ ਸਤਿਗੁਰੂ ਇਹ ਚੋਲਾ ਤੁਹਾਡਾ ਹੈ ਤੇ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਕਲ ਯਾਦ ਰੱਖਿਓ ਇਕਲ ਯਾਦ ਰੱਖਿਓ ਭਾਈ ਮਰਦਾਨਾ ਜੀ ਅੱਜ ਤੁਸੀਂ ਸਾਡਾ ਚੋਲਾ ਪਾਇਆ ਹੈ ਹੁਣ ਅੱਜ ਤੋਂ ਬਾਅਦ ਉਸ ਕਰਤਾਰ ਤੋਂ ਇਲਾਵਾ ਕਿਸੇ ਅਗੇ ਝੋਲੀ ਨਹੀਂ ਏਡਣੀ ਭਾਈ ਮਰਦਾਨਾ ਜੀ ਅੱਜ ਤੁਸੀਂ ਸਾਡਾ ਝੋਲਾ ਪਾਲਿਆ ਹੈ ਅੱਜ ਤੋਂ ਬਾਅਦ ਉਸ ਨਿਰੰਕਾਰ ਕਰਤਾਰ ਤੋਂ ਇਲਾਵਾ ਕਿਸੇ ਅੱਗੇ ਝੋਲੀ ਨਹੀਂ ਢੋਣੀ ਸਤ ਸੰਗਿਓ ਗੁਰੂ ਨਾਨਕ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਤਾਈਆਂ ਜਿਸ ਵੇਲੇ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਦੇ ਨਾਲ ਚੱਲੇ ਨਾ ਜਦੋਂ ਗੁਰਨਾਨਕ ਜੀ ਪਤਾ ਕੀ ਕਹਿੰਦੇ ਕਹਿੰਦੇ ਭਾਈ ਮਰਦਾਨਾ ਜੀ ਹੁਣ ਤੁਸੀਂ ਮੇਰੇ ਭਾਈ ਹੋ ਮੇਰੇ ਸਾਥੀ ਹੋ ਵੇਖੋ ਬਾਬਾ ਕਿਵੇਂ ਮਾਨ ਦਿੰਦਾ ਹੈ ਜਿਨ੍ਹਾਂ ਲੋਕ ਕਹਿੰਦੇ ਸਨ ਇਹ ਨੀਵੇਂ ਨੇ ਇਹ ਸ਼ੂਦਰ ਨੇ ਬਾਬੇ ਨੇ ਗੁਰੂ ਨੂੰ ਆਪਣੇ ਗਲ ਦੇ ਨਾਲ ਲਾਇਆ ਆਪਣਾ ਸਾਥੀ ਬਣਾਇਆ ਆਪਣਾ ਭਾਈ ਬਣਾਇਆ ਨੀਚਾ ਅੰਦਰ ਨੀਝ ਜਾਤ ਨੀਤੀ ਹੂੰ ਅਤਨੀਚ ਨਾਨਕ تنਕੇ ਸੰਗ ਸਾਥ ਵੱਡਿਆਂ ਸਿਓ ਕਿਆ ਰੀਸ ਜਿੱਥੇ ਨੀਚ ਸਮਾਲੀਐਨ ਤਿੱਥੇ ਨਦਰ ਤੇਰੀ ਬਖਸ਼ੀਸ਼ ਜਦੋਂ ਗੁਰਨਾਨਕ ਪਾਤਸ਼ਾਹ ਜੀ ਚੱਲੇ ਨਾ ਅੱਖ ਲਗੇ ਮਰਦਾਨਾ ਜੀ ਹੁਣ ਤੁਸੀਂ ਮੇਰੇ ਭਾਈ ਹੋ ਮੇਰੇ ਸਾਥੀ ਹੋ ਅੱਜ ਤੋਂ ਬਾ ਰੁਮਾ ਦੀ ਬੇਧਵੀ ਨਹੀਂ ਕਰਨੀ ਭਗਤ ਕੇ ਸੰਤੂ ਕਟਾਉਣਾ ਨਹੀਂ ਦੂਸਰਾ ਪਛੇਤਦਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ ਨਾਮ ਦਾ ਅਭਿਆਸ ਸ਼ਬਦ ਦਾ ਅਭਿਆਸ ਕਰਨਾ ਹੈ ਔ ਗੁਰਮੁਖ ਮੇਰੀ ਵੀ ਭਾਵਨਾ ਬਣੀ ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਗੁਰਨਾਨਕ ਜੀ ਦੇ ਪਿਆਰ ਦੇ ਵਿੱਚ ਭਾਈ ਮਰਦਾਨਾ ਜੀ ਦੇ ਪਿਆਰ ਦੇ ਵਿੱਚ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂ ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਅੱਜ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਆਓ 2 ਮਿੰਟ ਬੜੀਏ ਜੀ ਫਿਰ ਨਾਲ ਨਾਲ ਜੀ ਨੂੰ ਸਤ ਗੁਰੂ ਦੀ ਕਿਰਪਾ ਕਰਨਗੇ ਸੇਵਾ ਲੈਣਗੇ ਸਤ ਨਾਮ ਵਾਹਿ ਗੁਰੂ ਸਤ ਅਦ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਦੂਸਰਾ ਬਚਨ ਕੀਤਾ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਪਿਛਲ ਰਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ, ਸ਼ਬਦੀ ਕਮਾਈ ਕਰਨੀ ਹੈ। ਤਾਂ ਅਗਲਾ ਬਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਭਾਈ ਮਰਦਾਨਾ ਜੀ ਆਏਗੇ ਅਤਿੱਥੀ ਦੀ ਗੁਰਮਖਾਂ ਦੀ ਹੱਥੀ ਸੇਵਾ ਕਰਨੀ ਹੈ ਆਹ ਸਤਸੰਗਿਓ ਜਿਸ ਵੇਲੇ ਗੁਰਨਾਨਕ ਪਾਤਸ਼ਾਹ ਫਿਰ ਭਾਈ ਮਰਦਾਨਾ ਜੀ ਨੂੰ ਦੇਖ ਕੇ ਉਦਾਸੀਆਂ ਤੇ ਚੱਲੇ ਨਾ ਜਦੋਂ ਇਦੋਂ ਜੋ ਸੱਚੇ ਸੌਦੇ ਦਾ ਹਿਸਾਬ ਸਰਾ ਦੇ ਦਿੱਤਾ ਨੌਕੜੀ ਛੱਡਦੀ ਆ ਕਿਆ ਹੁਣ ਉਸ ਅਕਾਲ ਪੁਰਖ ਦੀ ਨੌਕੜੀ ਕਰਨੀ ਹੈ ਉਸ ਵਾਹਿਗੁਰੂ ਦੀ ਨੌਕੜੀ ਕਰਨੀ ਹੈ ਹੁਣ ਫੱਗਾਂ ਵਾਲਿਓ ਫਿਰ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਜੀ ਨੇ ਬਾਬਾ ਫਰੰਦੇ ਦੇ ਕੋਲ ਭੇਜਿਆ ਜਦ ਮਰਦਾਨਾ ਜੀ ਬੇਬੇ ਕੋਲੋਂ ਪੈਸੇ ਲੈ ਲੋ ਉੱਥੋਂ ਭਾਈ ਫਰੰਦੇ ਦੇ ਕੋਲ ਰਬਾਬ ਲੈ ਕੇ ਆਓ ਭਾਈ ਮਰਦਾਨਾ ਜੀ ਬੀਬੇ ਨਾਨਕੀ ਦੇ ਕੋਲ ਗਏ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਬੀਬੇ ਕੋਲ ਪੈਸੇ ਲੈ ਲੋ ਤਰਬਾਬ ਲੈ ਕੇ ਆਓ ਬੀਬੇ ਨਾਨਕੀ ਬੜੇ ਖੁਸ਼ ਹੋਏ ਸ਼ੁਕਰ ਹੈ ਮੇਰੇ ਵੀਰ ਨੇ ਇਹ ਰਬਾਬ ਦੀ ਸੇਵਾ ਮੇਰੀ ਝੋਲੀ 'ਚ ਪਾਈ ਸ਼ੁਕਰ ਸਤ ਸੰਗਿਓ ਬਾਬੇ ਨਾਨਕੀ ਨੇ ਖੁਸ਼ ਹੋ ਕੇ ਭਾਈ ਮਰਦਾਨਾ ਜੀ ਨੂੰ ਮਾਇਆ ਦਿੱਤੀ ਪੈਸੇ ਦਿੱਤੇ ਸਤ ਸੰਗਿਓ ਜਦੋਂ ਬਾਬੇ ਫਰੰਦੇ ਦੇ ਕੋਲ ਭਾਈ ਮਰਦਾਨਾ ਜੀ ਗਏ ਉਹ ਪਹਿਲਾਂ ਉਡੀਕਦਾ ਪਿਆ ਸੀ ਰਵਾਬ ਦਿੱਤੀ ਭਾਈ ਮਰਦਾਨਾ ਜੀ ਅੱਖ ਲੱਗੇ ਵੀ ਇਹਦੀ ਭੇਟਾ ਕੀ ਹੈ ਤੋ ਉਸ ਵੇਲੇ ਸਤ ਸੰਗਿਓ ਭਾਈ ਫਿਰੰਦਾ ਜੀ ਅੱਖ ਲੱਗੇ ਭਾਈ ਮਰਦਾਨਾ ਜੀ ਇਹਦੀ ਕੋਈ ਭੇਟਾ ਨਹੀਂ ਤੇ ਭਾਈ ਮਰਦਾਨਾ ਜੀ ਸੋਚਦੇ ਨੇ ਸ਼ਾਇਦ ਕੀਮਤ ਜ਼ਿਆਦੀ ਹੋਵੇ ਮੇਰੇ ਕੋਲ ਮਾਇਆ ਘੱਟ ਤਾਂ ਦੇਖਿਆ ਇਹਦੀ ਕੋਈ ਭੇਟਾ ਨਹੀਂ ਕਿਤੇ ਦੱਸੋ ਜੀ ਇਹ ਗੁਰਨਾਨਕੀ ਨੇ ਭੇਜਿਆ ਕਿੰਨੀ ਭੇਟਾ ਇਹਦੀ ਤੇ ਉਸ ਵੇਲੇ ਭਾਈ ਫਰੰਦਾ ਜੀ ਨੇ ਦੋਵੇਂ ਹੱਥ ਜੋੜਦੇ ਆਖਿਆ ਫਿਰ ਮਰਦਾਨਾ ਜੀ ਇਹਦੀ ਭੇਟਾ ਇਹੋ ਹੀ ਹੈ ਇਹਦੀ ਭੇਟਾ ਇਹੋ ਹੀ ਹੈ ਕਿ ਇਹ ਰਬਾਬ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਨਾਲ ਵਜਾਉਣੀ ਹੈ ਗੁਰੂ ਨਾਨਕ ਤੋਂ ਇਲਾਵਾ ਕਿਸੇ ਬੰਦੇ ਦੀ ਖੁਸ਼ਾਮਦ ਨਹੀਂ ਕਰਨੀ ਇਹ ਰਬਾਬ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਪਵ ਇਸ ਰਬਾਬ ਦੇ ਨਾਲ ਕੇਵਲ ਤੇ ਕੇ ਪਰਮੇਸ਼ਰ ਦੀ ਸਿਫਤ ਕਰਨੀ ਹੈ ਉਸ ਨਿਰੰਕਾਰ ਦੀ ਸਿਫਤ ਕਰਨੀ ਹੈ ਕਿਸੇ ਬੰਦੇ ਦੀ ਕੁਸ਼ਾਮਤ ਨਹੀਂ ਕਰਨੀ ਇਹ ਰਬਾਬ ਦੇ ਨਾਲ ਆਹਾਹਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਉਦਾਸੀਆਂ ਵਲੇ ਬੜੀਆਂ ਵੱਡੀਆਂ ਵੱਡੀਆਂ ਸਮਾਵਾਂ ਨਿਭਾਉਂਦੇ ਨੇ ਤਕਰੀਬਨ 5 ਦਹਾਕੇ ਤੋਂ ਵੱਧ ਸਮਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਨੇ ਬਤਿੱਤ ਕੀਤਾ ਪੰਜ ਦਹਾਕੇ ਤੋਂ ਵੱਧ ਮਾਤਾ ਜੀ ਨੇ ਜਨਮ ਦਿੱਤਾ ਹੈ ਕਰਤ ਪਿਤਾ ਜੀ ਵੀ ਨੇ ਸਤਕੁਦੇ ਮੈਲ ਮਾਤਾ ਸੁਲੱਖਣੀ ਜੀ ਵੀ ਨੇ ਬੇਬੇ ਨਾਨਕੀ ਜੀ ਵੀ ਨੇ ਪਰ ਕਿਸੇ ਨੇ ਗੁਰਮਖੋ ਇੰਨਾ ਸਮਾਂ ਨਹੀਂ ਗੁਰੂ ਨਾਨਕ ਪਾਤਸ਼ਾਹ ਦਾ ਬਤਿੱਤ ਕੀਤਾ ਜਿੰਨਾ ਭਾਈ ਮਰਦਾਨਾ ਜੀ ਨੇ ਕੀਤਾ ਹੈ ਵਾਹਿ ਗੁਰੂ ਨਾਨਕ ਪਾਸ਼ਾ ਬੜਾ ਲਾਡ ਕਰਦੇ ਸਨ ਬੜਾ ਪਿਆਰ ਕਰਦੇ ਸਨ ਭਾਈ ਮਰਦਾਨਾ ਜੀ ਨਾਲ ਤੇ ਭਾਈ ਮਰਦਾਨਾ ਜੀ ਬੜਾ ਲਾਡ ਕਰਦੇ ਸਨ ਜਦੋਂ ਗੁਰੂ ਨਾਨਕ ਪਾਸ਼ਾ ਬਗਦਾਦ ਜਾ ਰਹੇ ਨੇ ਨਾ ਅੱਗੇ-ਅੱਗੇ ਗੁਰੂ ਨਾਨਕ ਪਾਸ਼ਾ ਜੀ ਨੇ ਤੇ ਪਿੱਛੇ-ਪਿੱਛੇ ਭਾਈ ਮਰਦਾਨਾ ਜੀ ਤੇ ਭਾਈ ਮਰਦਾਨਾ ਜੀ ਦੇ ਅੰਦਰ ਪਤਾ ਨਹੀਂ ਕੀ ਲਾੜ ਆਇਆ ਤੇ ਬਾਬੇ ਦਾ ਚੋਲਾ ਫੜ ਲਿਆ ਪਿੱਛੋਂ ਤੇ ਗੁਰੂ ਨਾਨਕ ਪਾਸ਼ਾ ਖਲੋਗੇ ਕਹਿੰਦੇ ਭਾਈ ਮਰਦਾਨਾ ਜੀ ਚੋਲਾ ਕੇ ਫੜ ਲਿਆ ਜੀ ਕੀ ਗੱਲ ਹੱਥ ਜੋੜ ਲੇ ਕਹਿੰਦੇ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਆਹਾ ਆਹਾ ਕੀ ਆਖਿਆ ਬੋਲੋ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਬਾਬਾ ਤੈ ਖੁਦਾ ਦਾ ਡੂਮ ਹਾਂ ਤੇਰਾ ਡੂਮ ਬਾਬਾ ਤੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ ਕਰਤਾ ਹੈ ਬਾਬਾ ਤੈ ਖੁਦਾ ਕੋ ਦੇਖਿਆ ਹਾਂ ਤਦਨੂ ਦੇਖਿਆ ਵੇਖੋ ਕਿੱਡਾ ਪਿਆਰ ਕਿੱਡਾ ਲਾੜ ਗੁਰੂ ਨਾਨਕ ਬਾਦਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਕਹਿਣਾ ਕੀ ਚਾਹੁੰਦੇ ਹੋ ਖੁੱਲ ਕੇ ਆਖੋ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ ਤੇ ਖੁਦਾ ਨੂੰ ਦੇਖਿਆ ਹੋਂ ਤਦ ਨੂੰ ਦੇਖਿਆ ਤੇ ਖੁਦਾ ਨੂੰ ਪਾਇਆ ਹੋਂ ਤਦ ਨੂੰ ਪਾਇਆ ਤੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ ਕਰਤਾ ਹੈ ਬਾਬਾ ਕਹ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਕਦੀ ਵੀ ਛੋੜਾ ਨਾ ਪਾਇਓ ਕਦੀ ਵੀ ਛੋੜਾ ਨਾ ਪਾਇਓ ਉਸ ਵੇਲੇ ਗੁਰਨਾਣਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਭਾਈ ਹੋ ਤੁਸੀਂ ਮੇਰੇ ਮਿੱਤਰ ਹੋ ਤੁਸੀਂ ਮੇਰੇ ਸਾਥੀ ਹੋ ਭਾਈ ਮਰਦਾਨਾ ਜੀ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੁਹਾਡਾ ਵਾਸਾ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਮੈਂ ਅਖੀਲੀ ਗੱਲ ਕਹਿ ਕੇ ਸਮਾਪਤੀ ਕਰਾਂ ਜੀ ਜਿਸ ਵੇਲੇ ਭਾਈ ਮਰਦਾਨਾ ਜੀ ਦਾ ਅਖੀਲਾ ਸਮਾਏ ਨਾ ਫਿਰ ਕਿ ਸਮਾ ਪੂਰਾ ਸੁਰਾ ਹੁੰਦਾ ਹੈ ਗੁਰਮਖੋ ਕਈ ਕਹਿੰਦੇ ਕੁਰਮਤ ਰਿਆ ਦੇ ਕੰਡੇ ਕਈ ਵਿਦਵਾਨ ਲਿਖਦੇ ਨੇ ਹੁਣ ਕੁਝ ਲਿਖਦੇ ਨੇ ਕਰਤਾਰਪੁਰ ਸਾਹਿਬ ਕਿ 1534 ਦੇ ਵਿੱਚ ਭਾਈ ਮਰਦਾਨਾ ਜੀ ਦਾ ਅਖੀਲਾ ਸਮਾਇਆ ਉਸ ਹਿਸਾਬ ਨਾਲ ਵੇਖੀ ਕਰਤਾਰਪੁਰ ਗੁਰੂ ਨਾਨਕ ਪਾਸ਼ਾ ਜੀ ਗੁਰਨਾਨਕ ਪਾਸ਼ਾ ਜੀ ਭਾਈ ਮਰਦਾਨਾ ਜੀ ਦੇ ਕੋਲ ਨੇ ਜਿਸ ਵੇਲੇ ਭਾਈ ਮਰਦਾਨਾ ਜੀ ਦਾ ਅਖੀਲਾ ਸਮਾਇਆ ਹੈ ਨਾ ਅੱਜ ਆਪਣੇ ਹੱਥਾਂ ਦੇ ਨਾਲ ਲਬਾਬ ਨੂੰ ਸੁੰਦਰ ਕੱਪੜੇ ਤੇ ਬਿਝਟਿਆ ਤੇ ਗੁਰਨਾਨਕ ਪਾਸ਼ਾ ਨੂੰ ਜ਼ਬਾਬ ਫਰਾ ਦਿੱਤੀ ਆਪਣਾ ਸਿਰ ਨਾ ਗੁਰਨਾਨਕ ਪਾਤਸ਼ਾਹ ਦੀ ਗੋਦੀ 'ਚ ਰੱਖ ਦਿੱਤਾ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਮੇਰਾ ਬੜਾ ਸਾਥ ਦਿੱਤਾ ਹੈ ਨਾਲ-ਨਾਲ ਪਿਆਰ ਨਾਲ ਮੱਥੇ ਤੇ ਹੱਥ ਫੇਰਦੇ ਨੇ ਗੁਰਨਾਨਕ ਪਾਤਸ਼ਾਹ ਜੀ ਜਿਵੇਂ ਇੱਕ ਪਿਓ ਆਪਣੇ ਪੁੱਤਰ ਨਾਲ लाਡ ਘੜਦਾ ਹੈ ਪਿਆਰ ਨਾਲ ਹੱਥ ਫੇਰਦੇ ਨੇ ਤੇ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ब्राह्मण ਵਾਂਗੂ ਤੁਹਾਡੇ ਸਰੀਰ ਨੂੰ ਜਲ ਪ੍ਰਵਾਹ ਕਰੀਏ ਜਾਂ ਇਹਦਾ ਸਸਕਾਰ ਕਰੀਏ ਜਾਂ ਹਵਾ ਦੇ ਵਿੱਚ ਛੱਡ ਦਈਏ ਤੇ ਜਾਂ ਤੁਹਾਡੀ ਕਬਰ ਬਣਾ ਦਈਏ ਭਾਈ ਮਰਦਾਨਾ ਜੀ ਦੋ ਮਿਹੱਤ ਜੁੱਲੀ ਬਾਬਾ ਇਹ ਸਰੀਰ ਦੀ ਕਬਰ ਤੋਂ ਕੱਢ ਕੇ ਇਹ ਚਮੜੇ ਦੀ ਕਬਰ ਤੋਂ ਕੱਢ ਕੇ ਹੁਣ ਪੱਥਰਾਂ ਦੀ ਕਬਰ ਤੇ ਪਾਉਣ ਲੱਗਾ ਨਹੀਂ ਬਾਬਾ ਉਹ ਮਰਦਾਨੇ ਤੈਨੂੰ ਮਸ਼ਹੂਰ ਕਰਦੀਏ ਲੋਕ ਤੇਰੀ ਕਬਰ ਤੇ ਆਇਆ ਕਰਨਗੇ ਤੇਰੀ ਪੂਜਾ ਕਰਿਆ ਕਰਨਗੇ ਨਹੀਂ ਬੱਬਾ ਹੁਣ ਇਹ ਸਰੀਰ ਦੀ ਕਬਰ ਤੋਂ ਕੱਢ ਕੇ ਪੱਥਰਾਂ ਦੀ ਕਬਰ ਤੇ ਨਾ ਪਾਈ ਬੱਬਾ ਇੱਕੋ ਹੀ ਬੇਨਤੀ ਹੈ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ ਬਸ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ ਗੁਰੂ ਨਾਨਕ ਬਾਛਾ ਦੇ ਅੰਦਰ ਪਿਆਰ ਆਇਆ ਆਖ ਲਗੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਸਾਥੀ ਹੋ ਤੁਸੀਂ ਮੇਰੇ ਭਾਈ ਹੋ ਭਾਈ ਮਰਦਾਨਾ ਜੀ ਕੀ ਕਹਿੰਦੇ ਹੋ ਸਤਿਗੁਰੂ ਮੈਨੂੰ ਆਪਣੇ ਚਰਨਾਂ 'ਚ ਰੱਖਿਓ ਤੇ ਉਸ ਵੇਲੇ ਗੁਰੂ ਨਾਨਕ ਬਾਛਾ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਤਾਂ ਮੇਰੇ ਹਿਰਦੇ 'ਚ ਹੋ ਤੁਹਾਡਾ ਆਵਾਸ ਮੇਰੇ ਹਿਰਦੇ ਵਿੱਚ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਭਾਈ ਮਰਦਾਨਾ ਜੀ ਨੇ ਫਿਰ ਗੁਰਮੁਖੋ ਸਤਗੁਰ ਦੀ ਗੋਦ ਵਿੱਚ ਆਪਣੇ ਪ੍ਰਾਨ ਤਿਆਗ ਦਿੱਤੇ ਸਤਗੁਰ ਦੇ ਦਰਸ਼ਨ ਕਰਦੇ ਆਂ ਕਰਦੇ ਆਂ ਇਹ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਉਹ ਕੱਪੜੇ ਦੇ ਡੇਟੀ ਦਬਾਬ ਲੈ ਕੇ ਜਦੋਂ ਆਏ ਇਧਰੋਂ ਭਾਈ ਮਰਦਾਨਾ ਜੀ ਦੇ ਪੁੱਤਰ ਭਾਈ ਰਜਾਦਾ ਜੀ ਭਾਈ ਸਜਾਦਾ ਜੀ ਨੂੰ ਬੁਲਾਇਆ ਵੇਖਦੇ ਨੇ ਅੰਬੂ ਕਿੱਥੇ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡਾ ਅਬੂ ਆਪਣੇ ਘਰ ਚਲਾ ਗਿਆ ਹੈ ਉਹ ਵਿਰਾਗ ਕਰਨ ਲੱਗੇ ਤੇ ਗੁਰੂ ਨਾਨਕ ਜੀ ਕਹਿੰਦੇ ਵਿਰਾਗ ਨਾ ਕਰੋ ਜਿਹੜੇ ਆਪਣੇ ਘਰ ਚ ਲਈ ਜਾਣ ਨਾ ਉਹਨਾਂ ਵਾਸਤੇ ਵਿਰਾਗ ਨਹੀਂ ਕਰੀਦਾ ਤੇ ਭਾਈ ਸੁਜਾਦਾ ਜੀ ਨੂੰ ਅੱਖ ਲੱਗੇ ਗੁਰੂ ਨਾਨਕ ਬਾਦਸ਼ਾਹ ਜੀ ਮੰਗਰੋ ਕੀ ਮੰਗਦੇ ਹੋ ਤੋ ਉਸ ਵੇਲੇ ਆਖਿਆ ਭਾਈ ਸੁਜਾਦਾ ਜੀ ਨੇ ਫੇ ਗੁਰੂ ਨਾਨਕ ਬਾਦਸ਼ਾਹ ਜੀ ਫਿਰ ਜਿਹੜੀ ਦਾਤ ਤੁਸੀਂ ਮੇਰੇ ਅੱਬੂ ਨੂੰ ਦਿੱਤੀ ਸੀ ਨਾ ਉਹ ਦਾਤ ਅਜ ਮੇਰੀ ਝੋਲੀ 'ਚ ਪਾ ਦਿਓ ਪਾਬ ਅਰਬਾਬ ਮੇਰੀ ਝੋਲੀ 'ਚ ਪਾ ਦਿਓ ਗੁਰੂ ਨਾਨਕ ਬਾਦਸ਼ਾਹ ਨੇ ਆਪਣੇ ਮੁਬਾਰਕ ਹੱਥਾਂ ਨਾਲ ਵਾਪ ਤੋਂ ਕਪੜਾ ਲਾਇਆ ਭਾਈ ਸੁਜਾਦਾ ਨੇ ਦਰਬਾਰ ਫਰਾਈ ਆਖਿਆ ਸੁਜਾਦਾ ਫਿਰ ਚੱਲ ਅੱਜ ਤੇਰੇ ਅੱਬੂ ਦੀ ਯਾਦ ਵਿੱਚ ਮੇਰੇ ਮਿੱਤਰ ਮੇਰੇ ਸਾਥੀ ਮੇਰੇ ਭਾਈ ਦੀ ਯਾਦ ਚ ਕੀਰਤਨ ਕਰੀਏ ਉੱਥੇ ਫਿਰ ਗੁਰਨਾਨਕ ਬਾਦਸ਼ਾਹ ਜੀ ਨੇ ਆਪਣੇ ਸਾਥੀ ਭਾਈ ਮਰਦਾਨਾ ਜੀ ਆਪਣੇ ਮਿੱਤਰ ਭਾਈ ਮਰਦਾਨਾ ਜੀ ਦੀ ਯਾਦ ਚ ਫਿਰ ਕੀਰਤਨ ਕੀਤਾ ਗੁਰਮਖੋ ਮੇਰੇ ਕਹਿੰਦਾ ਇਸ਼ਾਰਾ ਸਮਝਿਓ ਭਾਈ ਮਰਦਾਨਾ ਜੀ ਨੇ ਤਕਰੀਬਨ 53 ਸਾਲ ਦਾ ਸਮਾਂ ਗੁਰਨਾਨਕ ਪਾਤਸ਼ਾਹ ਜੀ ਨਾਲ ਬਤੀਤ ਕੀਤਾ ਪੰਜ ਦਹਾਕੀਆਂ ਤੋਂ ਵੱਧ ਸਮਾਂ ਗੁਰੂ ਨਾਨਕ ਪਾਸ਼ਾ ਦੇ ਨਾਲ ਬਤੀਤ ਕੀਤਾ ਭਾਈ ਗੁਰਦਾਜ ਜੀ ਕਹਿੰਦੇ ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ ਭਲਾ ਰਬਾਬ ਵਜਾਇੰਦਾ ਮਜਲਿਸ ਮਰਦਾਨਾ ਮੀਰਾਸੀ ਤੇ ਫੇ ਗੁਰੂ ਨਾਨਕ ਪਾਸ਼ਾ ਨੇ ਆਪਣੇ ਹਿਰਦੇ 'ਚ ਵਸਾ ਲਿਆ ਆਖਿਆ ਸੀ ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ ਵਿਹਾਗਰੇ ਕੀ ਵਾਰ ਦੇ ਵਿੱਚ ਫੇ ਗੁਰਗੰਦ ਸਹਿਜ ਸਤਗੁਰ ਨੇ ਸ਼ਬਦ ਉਚਾਰਨ ਕੀਤਾ ਸਲੋਕ ਮਰਦਾਨਾ ਪਹਿਲਾ ਆਖਿਆ ਸੀ ਨਾ ਮਰਦਾਨਿਆਂ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੇਰਾ ਵਾਸਾ ਹੋਵੇਗਾ ਗੁਰਨਾਨਕ ਬਾਦਸ਼ਾਹ ਸ਼ਬਦ ਨੇ ਭਾਈ ਮਰਦਾਨਾ ਜੀ ਸੁਰਤ ਨੇ ਗੁਰਮਤਿ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਗੁਰੂ ਕੋ ਅਗਾਂ ਨਹੀਂ ਜਾਂਦੇ ਦਾਸ ਦੀਆਂ ਭੁੱਲਾਂ ਬਖਸ਼ੋ ਜੀ ਸੰਗਤ ਬਖਸ਼ਣ ਯੋਗ ਹੈ ਭਾਈ ਸਦਰ ਧੰਵਾਦ ਨਾਲ ਤੁਹਾਡੇ ਦਰਸ਼ਨ ਕਰਾਏ ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜਗੋ ਜਗ ਅਟਲ ਤਨ ਤਨ ਗੁਰੂ ਗੰਸਾਹ ਪਿਤਾ ਜੀ ਦਾ ਸਤਗੁਰੂ ਮਿਹਰ ਕਰਨ ਬਖਸ਼ਿਸ਼ ਕਰਨ ਅਰਦਾਸ ਕਰੇ ਆਉਣ ਵਾਲੇ ਸਮੇਂ ਸਤਗੁਰ ਨਿਮਰਤਾ ਨਰਵੈਰਤਾ ਦੇ ਨਾਲ ਆਪ ਹੀ ਸਿਰ ਤੇ ਹੱਥ ਲਾ ਕੇ ਚੜ੍ਹਦੀ ਕਲਾ ਸੇਵਾਂ ਲੈਣ ਆਉ ਦੱਸ ਦੇ ਭੁਲਾ ਬਖਸ਼ੋ ਜੀ ਬਖਸ਼ਦੀ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ